ਇਹ ਕੈਂਪ ਕੋਈ ਇੱਕ ਦਿਨ ਦਾ ਵਿਆਹ ਨਹੀਂ ਸੀਗਾ ਕਿ ਵਿਆਹ ਕਰਤਾ ਤੇ ਗਈ ਬਰਾਤ। ਇੱਕ ਇੱਕ ਬੰਦਾ ਵੀ ਜੇ ਵੀਡੀਓ ਨੂੰ ਸ਼ੇਅਰ ਕਰੇ, ਰੀਪੋਸਟ ਕਰੇ, ਤਾਂ ਬੜੇ ਲੋਕਾਂ ਦਾ ਭਲਾ ਹੋ ਸਕਦਾ। ਕਿ ਮੇਰੀ ਐਨਰਜੀ, ਮੇਰੀ ਤਾਕਤ ਤੁਸੀਂ ਸਾਰੇ ਹੋ। ਆਪਣੀ ਤਾਕਤ ਐਦਾਂ ਹੀ ਬਣਾਈ ਰੱਖਿਓ, ਪਿਆਰ ਐਦਾਂ ਹੀ ਬਣਾਈ ਰੱਖਿਓ। ਝੋਲੀ ਅੱਡ ਕੇ ਮੈਂ ਪਿਆਰ ਮੰਗਿਆ ਸੀ ਤੁਹਾਡੇ ਕੋਲ ਤੇ ਤੁਸੀਂ ਵੀ ਬੇਸ਼ੁਮਾਰ ਲੁਟਾਇਆ। ਤਕਰੀਬਨ 6 ਵੱਜ ਗਏ ਨੇ ਤੇ ਪੂਰਾ ਕੈਂਪ ਸਮਾਪਤੀ ਦੇ ਵੱਲ ਨੂੰ ਚੱਲ ਰਿਹਾ ਹੈ। ਬੜਾ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦਾ ਮੈਂ। ਬੋਲਿਆ ਨਹੀਂ ਜਾ ਰਿਹਾ ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੁਣ ਤੱਕ ਬੋਲੀ ਹੋਈ ਜਾ ਰਹੇ ਹਾਂ। ਤੇ ਤਕਰੀਬਨ 1000 1200 ਪੇਸ਼ੈਂਟ ਦਾ ਸਾਡਾ ਟਾਰਗੇਟ ਸੀਗਾ, ਪਰ 3000 ਤੋਂ ਵੱਧ ਮਰੀਜ਼ ਪਹੁੰਚੇ ਆ ਤੇ ਨਾਲ 3000 ਅਟੈਂਡੈਂਟ, 6-7 ਹਜ਼ਾਰ ਬੰਦੇ ਦਾ ਇੱਥੇ ਇਕੱਠ ਹੋਇਆ। ਮੈਂ ਬਹੁਤ ਧੰਨਵਾਦੀ ਹਾਂ। ਜਿੰਨਾ ਧੰਨਵਾਦ ਕਹਿ ਲਓ ਸੰਗਤ ਦਾ ਓਨਾ ਘੱਟ ਹੈ, ਜਿਹੜਾ ਤੁਸੀਂ ਸਾਰਿਆਂ ਨੇ ਇੰਨਾ ਭਰਵਾਂ ਹੁੰਗਾਰਾ ਇਸ ਕੈਂਪ ਨੂੰ ਦਿੱਤਾ ਹੈ। ਬੜੀ ਦੂਰੋਂ ਦੂਰੋਂ, ਫਾਜ਼ਿਲਕਾ ਤੋਂ, ਹਿਮਾਚਲ ਤੋਂ, ਹਰਿਆਣੇ ਤੋਂ, ਬੜੀ ਦੂਰੋਂ ਦੂਰੋਂ ਮਦਦ ਲੈਣ ਲਈ ਲੋਕ ਆਏ ਨੇ, ਮਦਦ ਕਰਨ ਲਈ ਵੀ ਲੋਕ ਆਏ ਨੇ। ਮੇਰੀ ਝੋਲੀ ਅੱਡਣੀ ਸਫਲ ਹੋ ਗਈ। ਮੈਂ ਝੋਲੀ ਅੱਡੀ ਸੀ ਸਾਰੇ ਧਰਮਾਂ ਦੇ ਲੋਕਾਂ ਨੂੰ, ਸਾਰੇ ਧਰਮਾਂ ਦੇ ਠੇਕੇਦਾਰਾਂ ਨੂੰ, ਜਿਹੜੇ ਜਿਹੜੇ ਵੀ ਪੋਲੀਟੀਸ਼ੀਅਨਸ ਨੇ ਅਲੱਗ-ਅਲੱਗ ਧਰਮਾਂ ਦੇ। ਉਹ ਗੱਲ ਅਲੱਗ ਹੈ ਕਿ ਮਾਨ ਸਾਹਿਬ ਨੂੰ ਇਨਵੀਟੇਸ਼ਨ ਦਿੱਤਾ ਸੀ, ਉਹ ਆਏ ਨਹੀਂ। ਇਨਵੀਟੇਸ਼ਨ ਦੇਣਾ ਮੇਰਾ ਕੋਈ ਇਹ ਨਹੀਂ ਸੀਗਾ। ਇਨਵੀਟੇਸ਼ਨ ਦੇਣ ਦਾ ਮਤਲਬ ਸੀਗਾ ਕਿ ਯੂਥ ਪੰਜਾਬ ਦੀ ਆਪਣੀ ਐਨਰਜੀ, ਆਪਣਾ ਤਨ, ਮਨ ਤੇ ਧਨ ਤਿੰਨੋਂ ਤਰ੍ਹਾਂ ਲਾ ਕੇ ਸੇਵਾ ਕਰਨਾ ਚਾਹੁੰਦੀ ਹੈ। ਤੇ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਕੈਂਪ ਦਾ ਹਿੱਸਾ ਬਣੇ ਨੇ। 3000 ਤੋਂ ਵੱਧ ਮਰੀਜ਼ਾਂ ਦਾ ਇੱਥੇ ਚੈੱਕਅਪ ਹੋ ਚੁੱਕਾ ਹੈ, 5-700 ਮਰੀਜ਼ਾਂ ਦਾ ਲੈਬ ਟੈਸਟ ਹੋ ਚੁੱਕਾ ਹੈ, ਹਜ਼ਾਰਾਂ ਹੀ ਮਰੀਜ਼ਾਂ ਨੂੰ ਅੱਜ ਦਵਾਈਆਂ ਫ੍ਰੀ ਮਿਲੀਆਂ ਨੇ। ਤੇ ਹੁਣ ਜਿਹੜੀ ਮੇਨ ਬੇਨਤੀ ਮੈਂ ਇਸ ਵੀਡੀਓ ਦੇ ਵਿੱਚ ਕਰਨ ਲੱਗਾ, ਤਕਰੀਬਨ 4-500 ਆਪਰੇਸ਼ਨ ਨਿਕਲੇ ਨੇ। ਜਿਹੜੇ ਪੇਸ਼ੈਂਟ ਦਵਾਈਆਂ ਨਾਲ ਠੀਕ ਹੋ ਸਕਦੇ ਸੀਗੇ, ਉਹਨਾਂ ਨੂੰ ਦਵਾਈਆਂ ਦੇਤੀਆਂ, ਕਈਆਂ ਦੇ ਟੈਸਟ ਕਰਾਏ ਨੇ। ਤਕਰੀਬਨ 500 ਮਰੀਜ਼ਾਂ ਦਾ ਆਪਰੇਸ਼ਨ ਨਿਕਲਿਆ। ਕਿਸੇ ਦਾ 50,000 ਲੱਗਣਾ, ਕਿਸੇ ਦਾ ਲੱਖ ਲੱਗਣਾ, ਕਿਸੇ ਦਾ 20,000 ਲੱਗਣਾ। ਹੁਣ ਮੈਂ ਇੱਕ ਹੋਰ ਹੱਥ ਜੋੜ ਕੇ ਸੰਗਤ ਦੇ ਅੱਗੇ ਬੇਨਤੀ ਕਰਦਾ, ਇਹ ਕੈਂਪ ਕੋਈ ਇੱਕ ਦਿਨ ਦਾ ਵਿਆਹ ਨਹੀਂ ਸੀਗਾ ਕਿ ਵਿਆਹ ਕਰਤਾ ਤੇ ਗਈ ਬਰਾਤ। ਇਹ ਹਜੇ ਸ਼ੁਰੂਆਤ ਹੋਈ ਹੈ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਪੰਜਾਬ 'ਚ ਐਦਾਂ ਹੀ ਲੋਕਾਂ ਦਾ ਭਲਾ ਹੋਵੇ, ਤੁਹਾਨੂੰ ਪਤਾ ਹੈ ਪੰਜਾਬ ਦਾ ਪਹਿਲਾ ਸਭ ਤੋਂ ਵੱਡਾ ਕੈਂਪ ਸੀਗਾ ਜਿਹਦੇ ਵਿੱਚ 3000 ਮਰੀਜ਼ ਪਹੁੰਚਿਆ। ਇਹ ਵੱਡੀ ਗੱਲ ਨਹੀਂ ਹੈ, ਉਹ 3000 ਮਰੀਜ਼ਾਂ ਦਾ ਹੱਲ ਵੀ ਹੋਏਗਾ, ਇਹ ਵੱਡੀ ਗੱਲ। ਕੈਂਪ ਬਹੁਤ ਲੱਗਦੇ ਨੇ ਪੰਜਾਬ 'ਚ ਜਿਹਦੇ ਵਿੱਚ ਲੋਕਾਂ ਦੀ ਪ੍ਰੋਬਲਮ ਡਾਇਗਨੋਸ ਕੀਤੀ ਜਾਂਦੀ ਹੈ, ਲੋਕਾਂ ਦੀ ਬਿਮਾਰੀ ਦੱਸੀ ਜਾਂਦੀ ਹੈ, ਪਰ ਬਿਮਾਰੀ ਦੱਸਣ ਤੋਂ ਬਾਅਦ ਉਹਨਾਂ ਦਾ ਇਲਾਜ ਨਹੀਂ ਕਰਾਇਆ ਜਾਂਦਾ। ਪਰ ਅੱਜ ਜਿੰਨੇ ਵੀ ਮਰੀਜ਼ ਇੱਥੇ ਆਏ, ਦੇਖੋ ਹੁਣ ਵੀ ਤਕਰੀਬਨ 6 ਵੱਜ ਚੁੱਕੇ ਨੇ, ਦੇਖ ਲਓ ਹਜੇ ਵੀ ਐਂਬੂਲੈਂਸਾਂ ਕਰਾ ਕੇ ਸਾਡੇ ਮਰੀਜ਼ ਜਾ ਰਹੇ ਨੇ। ਤੇ ਹਜੇ ਸਾਰੇ ਕੈਂਪ ਦਾ ਜਿਹੜਾ ਤਾਮਝਾਮ ਹੈ, ਮੈਂ ਕੋਸ਼ਿਸ਼ ਕੀਤੀ ਕਿ ਸਵੇਰੇ ਜਦੋਂ ਕੈਂਪ ਦੀ ਸ਼ੁਰੂਆਤ ਹੋਈ ਤੇ ਹੁਣ ਐਂਡ ਤੱਕ ਮੇਰੀ ਸੇਵਾ ਗੁਰੂ ਮਹਾਰਾਜ ਨੇ ਮੇਰੇ ਕੋਲ ਲਈ। ਮੈਂ ਸਭ ਤੋਂ ਵੱਡਾ ਧੰਨਵਾਦ ਕਰਨਾ ਚਾਹੁੰਦਾ ਆਪਣੀ ਟੀਮ ਦਾ, ਜਿਹੜੀ ਮੇਰੀ ਟੀਮ ਤਨਦੇਹੀ ਨਾਲ ਸਵੇਰੇ 4-4 ਵਜੇ, 5-5 ਵਜੇ ਦੀ ਉੱਠ ਕੇ ਲੱਗੀ ਹੋਈ ਹੈ। ਇੱਕ ਇੱਕ ਬੰਦੇ ਦਾ ਮੈਂ ਹੱਥ ਜੋੜ ਕੇ, ਸਿਰ ਝੁਕਾ ਕੇ ਧੰਨਵਾਦ ਕਰਦਾ। ਜਿੰਨਾ ਵੀ ਸਟਾਫ ਇੱਥੇ ਆਇਆ, ਜਿੰਨੇ ਵੀ ਵਲੰਟੀਅਰ ਇੱਥੇ ਆਏ, ਜਿੰਨੀ ਵੀ ਟੀਮਾਂ ਇੱਥੇ ਆਈਆਂ, ਜਿੰਨੇ ਡੋਨਰ ਇੱਥੇ ਆਏ, ਫਿਰ ਵੀ ਜੇ ਕਿਸੇ ਨੂੰ ਮਿਲਣ ਦੇ ਵਿੱਚ ਮੇਰੇ ਕੋਲ ਕੋਈ ਕਮੀ ਰਹਿ ਗਈ ਹੋਵੇ ਤਾਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ।
ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਇੱਕ ਇੱਕ ਬੰਦਾ ਵੀ ਜੇ ਵੀਡੀਓ ਨੂੰ ਸ਼ੇਅਰ ਕਰੇ, ਰੀਪੋਸਟ ਕਰੇ, ਤਾਂ ਬੜੇ ਲੋਕਾਂ ਦਾ ਭਲਾ ਹੋ ਸਕਦਾ। ਬੜੀ ਦੂਰੋਂ ਦੂਰੋਂ ਸੰਗਤ ਚੱਲ ਕੇ ਆਈ ਆ ਮਦਦ ਲੈਣ ਲਈ। ਹੁਣ ਇਹਦਾ ਅੱਗੇ ਆਪਰੇਸ਼ਨ ਹੋਣਾ, 5-7 ਦਿਨ ਹੁਣ ਬਹੁਤ ਬਿਜ਼ੀ ਰਹਿਣਾ, ਕਿਉਂਕਿ ਲੋਕਾਂ ਦੇ ਟੈਸਟ ਹੋਏ ਨੇ, ਰਿਪੋਰਟਾਂ ਦੇਣੀਆਂ ਨੇ, ਉਹਨਾਂ ਨੂੰ WhatsApp ਕਰਨੀਆਂ ਨੇ, ਫਿਰ ਉਹਨਾਂ ਦੇ ਆਪਰੇਸ਼ਨ ਕਰਾਉਣੇ ਨੇ। ਹਜੇ ਤਾਂ ਸੇਵਾ ਸ਼ੁਰੂ ਹੋਈ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਸੰਗਤ ਅੱਗੇ ਕਿ ਮੇਰੀ ਐਨਰਜੀ, ਮੇਰੀ ਤਾਕਤ ਤੁਸੀਂ ਸਾਰੇ ਹੋ। ਆਪਣੀ ਤਾਕਤ ਇੱਦਾਂ ਹੀ ਬਣਾਈ ਰੱਖਿਓ, ਪਿਆਰ ਇੱਦਾਂ ਹੀ ਬਣਾਈ ਰੱਖਿਓ। ਸੋਸ਼ਲ ਮੀਡੀਆ ਤੇ ਜਿੰਨੇ ਵੀ ਵੀਰ ਮੇਰੀ ਵੀਡੀਓ ਦੇਖ ਰਹੇ ਨੇ, ਸਾਰੇ ਇਸ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਿਓ। ਇਹ ਕੈਂਪ ਅਸੀਂ ਜਲਦੀ ਫਿਰ ਲਾਵਾਂਗੇ, ਪਰ ਜੇ ਆਹ ਵੀਡੀਓ ਦੇਖਣ ਤੋਂ ਬਾਅਦ ਵੀ ਕੋਈ ਮਰੀਜ਼ ਹੈਗਾ ਜਿਹਨੂੰ ਲੋੜ ਹੈ, ਤਾਂ ਪਲੀਜ਼ ਸਾਡੀ ਲੋਕੇਸ਼ਨ ਤੇ ਆ ਕੇ ਸਾਨੂੰ ਮਿਲਿਓ। ਵੈਸੇ ਤਾਂ ਪਿਛਲੇ 9 ਸਾਲਾਂ ਤੋਂ ਅਸੀਂ ਰੋਜ਼ ਹੀ ਕੈਂਪ ਲਾ ਰਹੇ ਹਾਂ, ਇੱਕ ਲੋਕੇਸ਼ਨ ਤੇ ਬੈਠ ਰਹੇ ਹਾਂ 7 ਤੋਂ 9, ਪਰ ਇੰਨੇ ਵੱਡੇ ਪੱਧਰ ਤੇ ਪਹਿਲੀ ਵਾਰੀ ਲਾਈਫ 'ਚ ਕੈਂਪ ਲਾਇਆ। ਬੜੀਆਂ ਕਮੀਆਂ ਵੀ ਸਾਨੂੰ ਨਜ਼ਰ ਆਈਆਂ ਤੇ ਉਹਦੇ ਲਈ ਮੈਂ ਮਾਫੀ ਵੀ ਮੰਗਦਾ ਸੰਗਤ ਨੂੰ ਤੇ ਬਹੁਤ ਬਹੁਤ ਧੰਨਵਾਦ। ਇੰਨਾ ਹੀ ਕਹਿਣਾ ਚਾਹੁੰਦਾ ਕਿਉਂਕਿ ਬੋਲਿਆ ਨਹੀਂ ਜਾ ਰਿਹਾ ਹੋਰ, ਸਵੇਰ ਦਾ ਬੋਲ ਰਹੇ ਹਾਂ ਤੇ ਐਨਰਜੀ ਬਹੁਤ ਡਾਊਨ ਹੈ, ਸਰੀਰ ਖਤਮ ਹੈ। ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ।